ਅੱਜ ਗੱਲ ਕਰ ਰਹੇ ਆ ਬਾਈ ਤੁਹਾਡੇ ਨਾਲ ਬਾਈ ਰਾਜਵੀਰ ਮਾਨ ਲਾਲ ਬਾਈ ਵਾਲੇ ਘੋੜੇ ਦੀ। ਘੋੜੇ ਦਾ ਨਾਮ ਹੈਗਾ ਚੰਦਨ ਲਾਲ ਬਾਈ ਤੇ ਸਟੱਡ ਫਾਰਮ ਦਾ ਨਾਮ ਹੈਗਾ ਰਾਜਵੀਰ ਮਾਨ ਸਟੱਡ ਫਾਰਮ। ਲਾਲ ਬਾਈ ਪਿੰਡ ਆ ਬਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਵੈਸੇ ਦੁਨੀਆ ਤੇ ਕੋਈ ਘੋੜੀਆਂ ਵਾਲਾ ਬੰਦਾ ਨਹੀਂ ਜਿਹੜਾ ਇਹ ਬੰਦੇ ਨੂੰ ਜਾਣਦਾ ਨਾ ਹੋਵੇ, ਕਿਉਂਕਿ ਬਾਈ ਦਾ ਜਿਹੜਾ ਕੰਮ ਆ ਤੀਹ ਸਾਲ ਪੁਰਾਣਾ ਕੰਮ ਆ। ਸੋਲਾਂ ਸਾਹਣ ਘੋੜੇ ਤੋਂ ਪਹਿਲਾਂ ਪੈਦਾ ਕਰਕੇ ਵੇਚ ਚੁੱਕਿਆ। ਇੱਕ ਹੋਰ ਦੱਸ ਦਿਆਂ, ਬਾਈ ਕੋਲੇ ਘੋੜੀਆਂ ਐਵ ਜਿਹੀਆਂ ਅੱਜ ਨਹੀਂ, ਅੱਜ ਤੋਂ ਵੀਹ ਸਾਲ ਪਹਿਲਾਂ ਸੀਗੀਆਂ। ਆਪਣੇ ਤੋਂ ਵੀ ਵਛੇਰੀ ਲੱਗਿਆ ਸੀ ਬਾਈ। ਜਿਹੜੇ ਟਾਈਮ ਬਾਈ ਚੰਬੀਆਂ ਵੀਹ ਵੀਹ ਹਜ਼ਾਰ ਰੁਪਏ ਦੀਆਂ ਵਿਕਣ ਲੱਗ ਪਈਆਂ ਸੀ ਨਾ, ਉਹ ਟਾਈਮ ਪਚਾਨਵੇਂ ਹਜ਼ਾਰ ਰੁਪਏ ਦੀ ਲਾਲ ਚੰਬੀ ਇਹਨੇ ਮੈਥੋਂ ਵਛੇਰੀ ਖਰੀਦੀ ਸੀ ਤਰੇਹਠ ਇੰਚ ਦੀ। ਚੰਗੇ ਜਾਨਵਰਾਂ ਦਾ ਆਸ਼ਕ ਬੰਦਾ ਲਾ ਰਾਜਵੀਰ ਲਾਲ ਬਾਈ। ਘੋੜੇ ਦਾ ਨਾਮ ਚੰਦਨ ਲਾਲ ਬਾਈ ਆ। ਕੱਦ ਬਾਈ ਇਹਦਾ ਸਤਾਹਠ ਇੰਚ ਆ। ਜੇ ਮਾਂ ਦੀ ਗੱਲ ਕਰੀਏ, ਮਾਂ ਇਹਦੀ ਨੂਰੇ ਬਾਕਰਪੁਰ ਵਾਲੇ ਦੀ ਧੀ ਸੀ। ਚੰਗੇ ਕੱਦ ਵਾਲੀ ਘੋੜੀ ਸੀਗੀ, ਤਾਂ ਹੀ ਹੀਰੇ ਵਰਗਾ ਘੋੜਾ ਜੰਮਿਆ। ਪਿਓ ਬਾਈ ਇਹਦਾ ਸੁਫਰ ਸਟਾਲੀਅਨ ਦਲਬਾਗ ਮਿੱਡੇ ਵਾਲਾ, ਦੁਨੀਆ ਦਾ ਫੇਮਸ ਘੋੜਾ। ਦਾਦਾ ਇਹਦਾ ਬਾਈ ਸਮੁੰਦਰ ਆ, ਤੇ ਫਿਰ ਸਮੁੰਦਰ ਚੋਂ ਲਹਿਰਾਂ ਤਾਂ ਆਉਣੀਆਂ ਹੀ ਹੁੰਦੀਆਂ, ਤੇ ਘੋੜਾ ਫਿਰ ਬਈ ਵੇਖੋ ਤੁਸੀਂ ਜਮਾਂ ਕੈਂਠਾ ਹੀ ਬਣ ਗਿਆ। ਫੀਸ ਦੀ ਗੱਲ ਕਰੀਏ ਬਈ, ਫੀਸ ਇਹਦੀ ਹੈਗੀ ਇਕੱਤੀ ਹਜ਼ਾਰ ਰੁਪਈਆ। ਪਰ ਇੱਕ ਗੱਲ ਦੱਸ ਦਿਆਂ, ਮਾਨ ਸਾਹਿਬ ਦਾ ਦਿਲ ਟੋਕਰੇ ਜਿੱਡਾ, ਘੋੜੀ ਮਿਲਾਉਣ ਆ ਜਾਓ, ਤੁਹਾਨੂੰ ਫੀਸ ਪਿੱਛੇ ਨਹੀਂ ਜਵਾਬ ਦਿੰਦਾ। ਯਾਰਾਂ ਦਾ ਯਾਰ ਬੰਦਾ, ਪਤਾ ਹੀ ਨਹੀਂ ਕਿੰਨਾ ਕੁ ਵਰਤਿਆ ਲੋਕਾਂ ਨਾਲ, ਯਾਰੀਆਂ 'ਚ ਘਾਟੇ ਹੀ ਖਾਦੇ ਆ ਤੇ ਯਾਰੀਆਂ ਹੀ ਕਮਾਈਆਂ ਬਾਈ ਨੇ। ਕੰਨ ਕਨੌਤੀ, ਗਰਦਨ ਘੋੜੇ ਦੀ ਬਾ ਕਮਾਲ ਆ, ਸੁੰਬ ਕੀ ਕਹਿਣੀਆਂ ਗੱਲਾਂ। ਇੱਕ ਗੱਲ ਦੱਸ ਦਿਆਂ ਬਾਈ, ਇਹ ਗਾਂ ਹੀਰੇ ਪੈਦਾ ਕਰੂਗਾ ਘੋੜਾ, ਹੀਰੇ। ਬਾਈ ਕੋਲੇ ਬਾਈ ਇੱਕ ਟਾਈਮ ਇਹੋ ਜਿਹਾ ਸੀ, ਖਾਲੀ ਚੈੱਕ ਰੱਖ ਦਿੰਦੇ ਸੀਗੇ ਚੰਗੇ ਚੰਗੇ ਬਰੀਡਰ, ਕਹਿੰਦੇ ਸੀਗੇ ਬਈ ਆਪ ਭਰ ਲਾ ਚੈੱਕ, ਪਰ ਬਾਈ ਨੇ ਚੈੱਕ ਨਹੀਂ ਭਰੇ, ਜਾਨਵਰ ਨਸਲ ਵਧਾਈ ਆ। ਬਾਪੂ ਵੇਖੋ ਬਾਈ, ਪਚਾਸੀ ਨੱਬੇ ਸਾਲ ਦੀ ਉਮਰ ਆ, ਆਸ਼ਕ ਆ ਜਾਨਵਰਾਂ ਦਾ। ਜਦੋਂ ਬਾਈ ਘੋੜਾ ਖੜਦਾ ਨਾ, ਦਿਲ ਲੁੱਟ ਲੈਂਦਾ, ਸੋਹਣਾ ਹੀ ਬਾਲਾ। ਮੈਂ ਤਾਂ ਬਾਈ ਨੂੰ ਕਿਹਾ, ਮੈਂ ਕਿਹਾ ਕਾਲਾ ਧਾਗਾ ਬੰਨ ਕੇ ਰੱਖਿਆ ਕਰ, ਕਿਤੇ ਨਜ਼ਰ ਨਾ ਲੱਗ ਜੇ ਇਹਨੂੰ। ਬੰਦਿਆਂ ਦਾ ਤਾਂ ਬਾਈ ਮੁੱਲ ਹੀ ਕਾਈ ਨਹੀਂ, ਐਨ ਜਮਾਂ ਸਿਰਾ ਬੰਦੇ ਆ। ਬਾਕੀ ਜਿਹੜੀਆਂ ਗੱਲਾਂ ਬਾਈ ਨਾਲ ਕਰਦੇ ਆ ਇੰਟਰਵਿਊ 'ਚ, ਜੁੜੇ ਰਹੋ ਸੱਜਣੋ, ਕੱਟਿਓ ਨਾ, ਸਕਿਪ ਨਾ ਕਰਿਓ। ਲਾਲ ਬਾਈ ਪਿੰਡ ਦੇ ਵਿੱਚ ਬੈਠੇ ਆ ਬਾਈ ਅੱਜ ਆਪਾਂ ਬਾਈ ਰਾਜਵੀਰ ਮਾਨ ਕੋਲੇ। ਬਾਈ ਕੋਲੇ ਬਹੁਤ ਸੋਹਣਾ ਬਾਈ ਨੁਕਰਾ ਘੋੜਾ, ਅੱਜ ਉਹਦੇ ਬਾਰੇ ਗੱਲਾਂ ਕਰਾਂਗੇ ਆਪਾਂ। ਨਾਲੇ ਬਾਈ ਬਾਈ ਪੁਰਾਣਾ ਬਰੀਡਰ ਆ, ਖਾਸ ਕਰਕੇ ਬਈ ਬਾਈ ਨੂੰ ਜਿਹੜੇ ਪੁਰਾਣੇ ਬੰਦੇ ਆ ਘੋੜੀਆਂ ਦੀ ਲਾਈਨ ਚੋਂ ਹਰੇਕ ਜਾਣਦਾ। ਤੇ ਅੱਜ ਬਾਈ ਆਪਾਂ ਲਾਲ ਬਾਈ ਆ ਕੇ ਬਾਈ ਦੇ ਘੋੜੇ ਨੂੰ ਫਿਲਮਾਇਆ, ਤੁਸੀਂ ਦੇਖ ਹੀ ਲਿਆ ਹਨਾ। ਘੋੜੇ ਦਾ ਨਾਮ ਹੈਗਾ ਚੰਦਨ ਲਾਲ ਬਾਈ, ਬਹੁਤ ਫੇਮਸ ਘੋੜੇ, ਦਿਲਬਾਗ ਮਿੱਡੇ ਦਾ ਬਾਈ ਬੱਚਾ। ਤੇ ਬਾਕੀ ਜਿਹੜੀਆਂ ਗੱਲਾਂ ਆਪਾਂ ਬਾਈ ਨਾਲ ਕਰਾਂਗੇ, ਜੁੜੇ ਰਹੋ ਇੰਟਰਵਿਊ ਨਾਲ ਤੇ ਪੇਜ ਫੋਲੋ ਕਰ ਲਿਓ ਬਾਈ। ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਰਾਜੇ ਕਿਵੇਂ, ਠੀਕ ਹੋ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਕਿਉਂਕਿ ਬਾਈ ਮੈਂ ਤੁਹਾਨੂੰ ਇੱਕ ਦੱਸ ਦਿੰਦਾ, ਲੋਕਾਂ ਦਾ ਰਾਜਵੀਰ ਮਾਨ ਆ, ਪਰ ਇਹਨੂੰ ਆਮ ਘੋੜੀਆਂ ਵਾਲੇ ਭਰਾ ਰਾਜਾ ਹੀ ਕਹਿੰਦੇ ਆ। ਲਾਲ ਬਾਈ ਵਾਲਾ ਰਾਜਾ ਤੀਹ ਸਾਲ ਪੁਰਾਣਾ ਬਰੀਡਰ ਆ। ਜਿਹੜੇ ਲੋਕ ਅੱਜ ਮਾਰਵਾੜੀ ਰੱਖਦੇ ਆ ਜਾਂ ਅੱਜ ਨੁਕਰੀਆਂ ਘੋੜੀਆਂ ਰੱਖਦੇ ਆ, ਉਹ ਦੋ ਹਜ਼ਾਰ ਦੋ ਜਾਂ ਤਿੰਨ ਚ ਬਾਈ ਦੇ ਕਿੱਲੇ ਤੇ ਉਹ ਟਾਈਮ ਅੱਜ ਵਾਲੇ ਆਹ ਜਿਹੜੇ ਕੱਦਾਂ ਵਾਲੇ ਜਾਨਵਰ ਆ ਉਹ ਟਾਈਮ ਹੁੰਦੇ ਸੀਗੇ। ਮੇਰੇ ਆਪ ਦੇ ਵੇਖੇ ਆ ਤੇ ਖੁਦ ਬਾਈ ਨੇ ਮੈਥੋਂ ਚੰਬੀਆਂ ਦੀ ਜਿਹੜੇ ਟਾਈਮ ਬਾਈ ਵੀਹ ਵੀਹ ਪੱਚੀ ਪੱਚੀ ਹਜ਼ਾਰ ਤੇ ਆ ਗਈਆਂ ਸੀਗੀਆਂ, ਉਹ ਟਾਈਮ ਬਾਈ ਨੂੰ ਮੈਂ ਚੰਬੀ ਵਿਸ਼ੇਰੀ ਦਿੱਤੀ ਸੀ ਪਚਾਸੀ ਹਜ਼ਾਰ ਰੁਪਏ ਦੀ, ਕਿਉਂਕਿ ਚੌਂਹਠ ਇੰਚ ਦੀ ਵਿਸ਼ੇਰੀ ਸੀਗੀ ਉਹ। ਤੇ ਗੱਲਾਂ ਬਾਤਾਂ ਬਾਈ ਹੋਰ ਕਰਦੇ ਆ ਬਾਈ ਨਾਲ। ਬਾਈ ਪਹਿਲਾਂ ਤਾਂ ਸਾਰੇ ਭਰਾਵਾਂ ਨਾਲ ਨਾਮ ਦੱਸ, ਮੇਲ ਕਰਾ।
ਹਾਂਜੀ ਹਾਂਜੀ ਬਾਈ ਜੀ, ਗੋਪੀ ਬਾਈ ਜੀ, ਤੁਹਾਡਾ ਸਾਡੇ ਪਿੰਡ ਆਉਣ ਤੇ ਪਹਿਲਾਂ ਤਾਂ ਸਵਾਗਤ ਹੈ ਜੀ, ਤੇ ਤੁਸੀਂ ਸਾਡੇ ਥੋੜ੍ਹੇ ਜਿਹੇ ਸੱਦੇ ਤੇ ਸਾਨੂੰ ਟਾਈਮ ਦਿੱਤਾ ਤੇ ਮਿਹਰਬਾਨੀ ਭਰਾ ਦੀ।
ਹੂੰ ਧੰਨਵਾਦ ਬਾਈ। ਨਹੀਂ ਨਹੀਂ ਬਾਈ, ਭਰਾਵਾਂ ਦਾ ਕਾਹਦਾ ਸੱਦਾ ਹੁੰਦਾ।
ਹਾਂਜੀ ਹਾਂਜੀ।
ਹਾਂਜੀ
ਤੇ ਬਾਈ ਜੀ, ਹਾਂਜੀ, ਇਹ ਬਾਈ ਜੀ ਗੁਰਜੰਟ ਸਿੰਘ ਭੁੱਲਰ ਜੀ ਸਾਡੇ ਪੁਰਾਣੇ ਘੋੜਿਆਂ ਵਾਲੇ ਸਾਡੇ ਮਿੱਤਰੀ ਹੈ ਜੀ। ਇਹ ਬਾਈ ਰੂਬੀ ਚਿੰਨੂ ਤੋਂ ਹੈ ਜੀ, ਪੁਰਾਣਾ ਪਿੰਡ, ਹੁਣ ਬਠਿੰਡੇ ਹੈਗੇ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਇਹ ਵੀ ਪੁਰਾਣੇ ਘੋੜੀਆਂ ਵਾਲੇ ਮੇਰੇ ਮਿੱਤਰ ਹੁੰਦੇ ਜੀ। ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਇਹ ਬਾਈ ਗੁਰੂ ਇਕਬਾਲ ਸਿੰਘ ਜੀ ਬਰਾੜ ਸਾਹਿਬ, ਪਿੰਡ ਬਾਈ ਉਹਨਾਂ ਛੈਣੇ ਵਾਲੇ ਆ, ਸਰਪੰਚ ਉੱਥੋਂ।
ਅੱਛਾ ਠੀਕ, ਅੱਛਾ ਠੀਕ ਹੈ,
ਹੁਣ ਬੱਲੂ ਵਾਲੇ ਨੇ ਘੋੜਿਆਂ ਦਾ ਫਾਰਮ ਬਣਾਇਆ ਤੇ ਰਿਹਾਇਸ਼ ਬਠਿੰਡੇ ਹੈਗੀ ਫੋਰ ਵਿੱਚ ਜੀ ਬਾਈ ਉਹਨਾਂ ਦੀ।
ਅੱਛਾ ਠੀਕ ਹੈ, ਠੀਕ ਹੈ ਜੀ,
ਤੇ ਉਹ ਉਸ ਤੋਂ ਅੱਗੇ ਬਾਈ ਭੋਲਾ ਮੇਰਾ ਭਰਾ ਹੀ ਹੈ ਸਾਡੇ ਪਿੰਡੋਂ। ਠੀਕ ਹੈ ਜੀ। ਜਿਹੜੇ ਬਜ਼ੁਰਗ ਵੀਡੀਓ ਦੇ ਵਿੱਚ ਆਏ ਆ, ਉਹ ਇਹਨਾਂ ਦੇ ਡੈਡੀ ਸੀਗੇ ਜਿਹਨੇ ਘੋੜਾ ਫੜ ਕੇ ਤੋਰਿਆ ਸੀਗਾ।
ਠੀਕ ਹੈ ਬਾਈ, ਠੀਕ ਹੈ ਜੀ। ਅੱਛਾ ਜੀ, ਅੱਛਾ ਜੀ,
ਤੇ ਉਹ ਸਾਡਾ ਮਿੱਕੀ ਮਾਨ ਮੇਰਾ ਬਹੁਤ, ਮੰਨ ਲਓ ਸਾਡੀ ਤੀਜੀ ਪੀੜ੍ਹੀ ਤੋਂ ਉਹਨਾਂ ਨਾਲ ਘਰ ਵਾਲੀ ਗੱਲ ਲੈ ਆ ਗਿਆ ਜੀ।
ਯਾਰੀ ਦੋਸਤੀ ਹੈ।
ਇਹਦੇ ਪਾਪਾ ਨਾਲ ਵੀ ਮੇਰੀ ਯਾਰੀ ਸੀ, ਇਹਦੇ ਨਾਲ ਵੀ ਯਾਰੀ ਆ ਹੁਣ, ਤੇ ਪੁਰਾਣੇ ਸਾਡੇ ਦਾਦਿਆਂ ਦੀ ਘੋੜੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ,
ਤੇ ਇਹ ਨਵੂ ਮੁੰਡਾ ਮੇਰਾ ਭਤੀਜਾ ਵੀ ਸਾਡਾ ਜੀ, ਇਹ ਨਾਲੇ ਚੇਲਾ ਜੀ, ਚੇਲਾ ਤਾਂ ਚੱਲ ਪੱਕਾ ਦੇ ਆਪਣੇ ਛੋਟੇ ਭਰਾ ਹੀ ਆ ਸਾਰੇ।
ਠੀਕ ਹੈ। ਨਾਲੇ ਚੇਲਾ, ਨਾਲੇ ਚੇਲਾ।
ਤੇ ਇਹ ਸਾਡਾ ਭਤੀਜਾ ਕਿ ਬਾਈ ਭੋਲੇ ਦਾ ਪੋਤਾ ਹੈਗਾ ਜੀ।
ਹਾਂ ਨਹੀਂ ਫਿਰ ਉਹ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਤੇ ਉਹ ਆਪਣਾ ਗਣਪਤ ਮੁੰਡਾ ਰਾਜਸਥਾਨੀ ਜੋਧਪੁਰੀ ਘੋੜੇ ਨੂੰ ਹੈਂਡਲ ਕਰਨਾ ਸਾਨੂੰ।
ਅੱਛਾ ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ
ਜੇ ਆਪਾਂ ਘੋੜੇ ਦੀ ਗੱਲ ਕਰੀਏ ਹਨਾ, ਤੇਰੇ ਕੋਲੇ ਪਹਿਲਾਂ ਵੀ ਜਾਨਵਰ ਬਹੁਤ ਚੰਗੇ ਰਹੇ।
ਹਾਂਜੀ ਬਾਈ। ਹਾਂ, ਘੋੜੇ ਆਪਣੇ ਕੋਲੇ ਬਾਈ ਜੀ ਬਹੁਤ ਟਾਈਮ ਹੋ ਗਏ ਰੱਖਦੇ ਨੂੰ ਆਪਾਂ ਨੂੰ, ਤੇ ਉਹਨਾਂ ਟਾਈਮ ਵੀ ਸਟਾਲੀਅਨ ਘੋੜੇ ਬਹੁਤ ਵਧੀਆ ਰਹੇ ਆਪਣੇ ਕੋਲੇ ਨੁਕਰੇ।
ਠੀਕ ਆ, ਹਾਂ ਬਾਈ, ਹੂੰ ਹੂੰ,
ਠੀਕ ਹੈ ਜੀ। ਤੇ ਉਦੋਂ ਨੁਕਰੇ ਚੰਬੇ ਦਾ ਰਿਵਾਜ ਸੀ ਜਦੋਂ ਦੀ ਤੁਸੀਂ ਗੱਲ ਕੀਤੀ ਆ, ਤੇ ਪਰ ਆਪਾਂ ਜਿਵੇਂ ਤੁਸੀਂ ਦੱਸਿਆ ਇੰਨੀ ਮਹਿੰਗੀ ਉਦੋਂ ਵਛੇਰੀ ਲਈ, ਤੇ ਆਪਾਂ ਮਾੜਾ ਜਾਨਵਰ ਆਪਾਂ ਕਦੇ ਲਿਆ ਹੀ ਨਾ ਪਸੰਦ।
ਹਾਂ ਬਾਈ, ਹਾਂ ਹਾਂ ਹਾਂ। ਤੇ ਬਾਕੀ ਬਾਈ ਮੈਂ ਤਾਂ ਉਦੋਂ ਵੀ ਤੇਰੇ ਕੋਲੇ ਵੇਖਿਆ ਹਨਾ, ਉਦੋਂ ਤੇਰੇ ਕੋਲੇ ਬੱਚੇ ਜ਼ਿਆਦੇ ਹਬੋਰ ਵਾਲੇ ਵੱਡੇ ਘੋੜੇ ਦੀ ਸੀ।
ਹਾਂਜੀ ਹਾਂਜੀ। ਉਹ ਫਿਰ ਜਿਹੜੀ ਮਾਰਕੀਟ ਹੋਵੇ, ਮੰਗ ਹੋਵੇ ਮਾਰਕੀਟ ਦੇ ਵਿੱਚ, ਉਹੀ ਰੱਖਣ ਦਾ ਫਾਇਦਾ ਹੁੰਦਾ ਜੀ।
ਹਾਂ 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 ਹਾਂ। ਤੇ ਉਦੋਂ ਬਾਈ ਪਤਾ ਗੱਲ ਇੱਕ ਹੋਰ ਵੀ ਸੀ ਨਾ ਬਾਈ ਰਾਜਵੀਰ, ਉਦੋਂ ਹਰੇਕ ਬੰਦਾ ਆਖ ਦਿੰਦਾ ਸੀਗਾ ਯਾਰ ਹਬੋਰ ਵਾਰੀ ਨਹੀਂ ਮਿਲਦੀ, ਤੇ ਗਾਂ ਵਾਰੀ ਵੀ ਉਹ ਬੰਦੇ ਨੂੰ ਮਿਲਦੀ ਸੀਗੀ ਨਾ ਬਈ ਜਿਹੜੇ ਬੰਦੇ ਦਾ ਕੋਈ ਉਹਨਾਂ ਨਾਲ ਸੰਬੰਧ ਸੀ।
ਹਾਂਜੀ ਹਾਂਜੀ। ਵਾਰੀ ਸਹੀ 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 ਗੱਲ ਸੀ, ਔਖੀ ਮਿਲਦੀ ਸੀ, ਪਰ ਆਪਾਂ ਨੂੰ ਵਿਚਾਰੇ ਜਦੋਂ ਜਾਂਦੇ ਰਹੇ ਆ ਕਦੇ ਖਾਲੀ ਨਹੀਂ ਮੁੜਿਆ।
ਹਾਂ ਹਾਂ ਹਾਂ
ਹੁਣ ਜਿਵੇਂ ਦੇਵਰਾਜ ਦਿਲਬਾਗ ਕਾਂਟਾ ਹੈਗੇ ਆ, ਲੋਕ ਅੱਜ ਵੀ ਕਹਿੰਦੇ ਵਾਰੀ ਨਹੀਂ ਮਿਲਦੀ, ਆਪਾਂ ਨੂੰ ਅੱਜ ਵੀ ਵਿਚਾਰਿਆਂ ਨੇ ਕਦੇ ਉਹਨੇ ਜਵਾਬ ਨਹੀਂ ਦਿੱਤਾ।
ਹਾਂ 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 ਅੱਛਾ,
ਜਾਈਏ ਆਪਾਂ ਨੂੰ ਕਦੇ ਖਾਲੀ ਨਹੀਂ ਮੁੜੇ, ਆਪਾਂ ਕੁੜੀ ਕਰਾਸ ਕਰਾ ਕੇ ਹੀ ਮੁੜੇ ਆ।
ਠੀਕ ਹੈ।
ਹੁਣ ਸ਼ਫਤਾਸ਼ ਆ, ਉੱਥੋਂ ਦੋ ਤਿੰਨ ਕੁੜੀਆਂ ਕਰਾ ਕੇ ਲੈਂਦੀਆਂ।
ਠੀਕ ਹੈ ਬਾਈ। ਅੱਛਾ।
ਠੀਕ ਹੈ ਜੀ। ਆਪਣੇ ਹੁਣ ਇਧਰ ਘੋੜੀ ਕਾਲੇ ਕਾਂਟੇ ਤੋਂ ਸੂਣ ਵਾਲੀ ਇੱਕ ਜੀ।
ਅੱਛਾ।
ਦੇਵਰਾਜ ਦੀ ਬੱਚੀ ਆਪਣੇ ਕੋਲ, ਦਿਲਬਾਗ ਦੀ ਬੱਚੀ ਆਈਆਂ ਜੀ। ਠੀਕ ਹੈ ਜੀ। ਕਾਲੇ ਕਾਂਟੇ ਤੋਂ ਦੋ ਘੋੜੀਆਂ ਹੋਰ ਸਾਡੇ ਕੋਲ ਬਾਈ ਦੇ ਫਾਰਮ ਤੇ ਬੱਲੋ ਨੇ ਸੂਣ ਵਾਲੀਆਂ।
ਅੱਛਾ, ਠੀਕ।
ਆਪਣਾ ਮੂੰਹ ਪੈਰ ਸਾਰਿਆਂ ਨਾਲ ਆ, ਆਪਾਂ ਨੂੰ ਕਦੇ ਕਿਸੇ ਨੇ ਜਵਾਬ ਨਹੀਂ ਦਿੱਤਾ।
ਠੀਕ ਹੈ।
ਠੀਕ ਹੈ, ਕਦੇ ਇੱਕ ਅੱਧਾ ਲੱਗਾ ਪਿੱਛੇ ਹੋ ਜਾਂਦਾ, ਪਰ ਘੋੜੀ ਜਦੋਂ ਆਪਾਂ ਲੈ ਕੇ ਉਦੋਂ ਕਵਰ ਕਰਾ ਕੇ ਲਿਆਂਦੀ ਹੈ।
ਤੇ ਬਈ ਜਿਹੜਾ ਇਹ ਹੁਣ ਤੂੰ ਵਛੇਰਾ ਪਾਲਿਆ, ਚੱਲ ਵਛੇਰਾ ਹੀ ਕਵਾਂਗੇ ਆਪਾਂ ਤਾਂ, ਘੋੜਾ ਤਾਂ ਹੈ ਨਹੀਂ ਹਨਾ।
ਬੱਤੀ ਤੇਤੀ ਮਹੀਨੇ ਦਾ ਹੈ।
ਹਾਂ, ਤੇ ਇਹ ਬਾਈ ਕਿੰਨਵਾਂ ਹੁਣ ਤੇਰੇ ਕੋਲੇ ਤੂੰ ਘੋੜਾ ਪਾਲੀ ਜਾਂਦਾ?
ਇਹ ਘੋੜਾ ਘੱਟੋ ਘੱਟ ਆਪਣੇ ਕੋਲੇ ਪੰਦਰਵਾਂ ਘੋੜਾ ਹੋਣਾ ਨੂੰ ਜੀ।
ਅੱਛਾ।
ਇਹ ਤੋਂ ਪਹਿਲਾਂ ਚੌਦਾਂ ਤੇਰਾਂ ਚੌਦਾਂ ਘੋੜੇ ਵਛੇਰੇ ਆਪਾਂ ਪਾਲੇ ਆ, ਕੁਛ ਵੀ ਅੱਗੇ ਕੋਈ ਕਿਸੇ ਦਾ ਕਈ ਵਾਰੀ ਨੁਕਸਾਨ ਹੋ ਜਾਂਦਾ।
ਬਾਕੀ ਬਈ ਤੁਹਾਡੇ ਪਿੰਡ ਨੂੰ ਤਾਂ ਵਾਰੇ ਹੀ ਆ ਘੋੜੇ ਹਾਂ।
ਹਾਂ, ਸਾਡੇ ਪਿੰਡ ਇਹ ਵੀ ਹੁਣ ਜਿਵੇਂ ਆਪਾਂ ਜਿਵੇਂ ਮਾਰੂਰੀ ਰੱਖਦੇ ਸੀਗੇ ਜੀ, ਤੇ ਇਹਦਾ ਤਾਂ ਸਬੱਬ ਐਵੇਂ ਬਣਿਆ, ਇਹ ਸਾਡੇ ਮਿੱਤਰ ਕੋਲੇ ਸੀ ਬੱਚਾ, ਦੋ ਤਿੰਨ ਮਹੀਨੇ ਆਏ ਸੀ ਤੇ ਉਹ ਮੈਨੂੰ ਆ ਵੀ ਮੈਂ ਸੇਲ ਕਰਨਾ।
ਅੱਛਾ।
ਮੈਂ ਦੇਖਿਆ, ਮੈਂ ਕਿਹਾ ਯਾਰ ਬੱਚਾ ਜ਼ਿਆਦਾ ਲੋੜੋਂ ਚੰਗਾ, ਬਹੁਤ ਬਰੀਕੀਆਂ ਆਈਆਂ। ਇਹਦੀ ਮਾਂ ਹੈਗੀ ਨੂਰੇ ਬਾਕਰਪੁਰ ਵਾਲੇ ਦੀ ਲੀਲੀ, ਚੌਂਹਠ ਇੰਚ ਦੀ।
ਠੀਕ ਠੀਕ ਹੈ ਬਾਈ।
ਤੇ ਦਿਲਬਾਗ ਮਿੱਡੇ ਵਾਲੇ ਦਾ ਇਹ ਬੱਚਾ।
ਠੀਕ ਹੈ।
ਸਮੁੰਦਰ ਦਾ ਪੋਤਾ ਹੋ ਗਿਆ।
ਹਾਂ ਬਾਈ।
ਮੈਂ ਉਹਨੂੰ ਕਿਹਾ ਬਹੁਤ ਚੰਗਾ ਆਸਟ੍ਰੇਲੀਅਨ ਬਣੂਗਾ, ਰੱਖ ਲੈ ਬਈ ਯਾਰ ਤੂੰ। ਉਹ ਕਹਿੰਦਾ ਨਹੀਂ ਬਈ ਯਾਰ ਮੇਰੇ ਮੈਂ ਮਸ਼ੀਰਾ ਨਰ ਨਹੀਂ ਰੱਖਣਾ, ਮੈਂ ਤਾਂ ਮੰਨ ਲਓ ਘੋੜੀਆਂ ਜਾਂ ਬ- ਬੱਚੀਆਂ ਪਾਲਦਾ।
ਠੀਕ ਹੈ ਬਾਈ।
ਫਿਰ ਉਹ ਆਪਾਂ ਨੂੰ ਮਿੱਤਰ ਦੇ ਤੌਰ ਤੇ ਉਹਨੇ ਆਪਾਂ ਤਿੰਨ ਕੁ ਮਹੀਨੇ ਲੈ ਜਾਂਦਾ ਸੀਗਾ ਜੀ।
ਠੀਕ ਹੈ ਬਾਈ।
ਤੇ ਇਹਦੇ ਚ ਹੁਣ ਤੁਸੀਂ ਦੇਖੋ ਬਰੀਕੀ ਤੇ ਸੁਹੱਪਣ ਇੰਨਾ ਜ਼ਿਆਦਾ ਆ ਵੀ ਆਮ ਸਮੁੰਦਰ ਲਾਈਨ ਚ ਗੁਲਾਬੀਪਣ ਬਹੁਤ ਆ।
ਗੁਲਾਬੀਪਣ ਵੀ ਬਹੁਤ।
ਉਹ ਇਹਨੂੰ ਮਿਲਿਆ ਨੂਰੇ ਦੇ ਬਲੱਡ ਚੋਂ।
ਠੀਕ ਆ, ਮਾਂ ਉਧਰੋਂ ਸੀ।
ਮਾਂ ਉਹ ਸੀ, ਤੇ ਜਿਹੜਾ ਮਜ਼ਬੂਤੀ ਕੱਦ ਕਾਠ ਆ ਗਿਆ ਇਹਦੇ ਚ, ਉਹ ਆ ਗਿਆ ਸਮੁੰਦਰ ਲਾਈਨ ਚੋਂ ਜੀ।
ਠੀਕ ਆ। ਠੀਕ ਆ।
ਆਪਾਂ ਇੱਕ ਹੋਰ ਗੱਲ ਆਈ ਇੱਥੇ, ਤੁਹਾਨੂੰ ਵੀ ਅੱਜ ਫੀਤਾ ਲਾ ਕੇ ਦਿਖਾਇਆ ਘੋੜਾ।
ਹਾਂ ਹਾਂ।
ਜਿਹੜਾ ਮਰਜ਼ੀ ਬੰਦਾ ਆਵੇ, ਫੀਤਾ ਚੱਕ ਕੇ ਲਈ ਜਾਵੇ ਨਾਲ ਤੇ ਇਹਨੂੰ ਨਾਪ ਲੇ।
ਹਾਂ। ਠੀਕ ਹੈ
ਇਹ ਹਜੇ ਤੇਤੀ ਮਹੀਨੇ ਦਾ, ਸਤਾਹਠ ਇੰਚ ਇਹਦਾ ਅੱਜ ਹਾਈਟ ਪੂਰੀ ਆ।
ਹਾਂ, ਨਹੀਂ ਕੱਦ ਤਾਂ ਬਈ ਵਾਕਈ ਸਤਾਹਠ ਇੰਚ ਆ।
ਤਿੰਨ ਇੰਚ ਘੱਟੋ ਘੱਟ ਢਾਈ ਹੋਰ ਕਰ ਜੂਗਾ।
ਹੂੰ, ਸੱਤਰ ਨੂੰ ਹੱਥ ਮਾਰ।
ਹਾਂ, ਮਾਰ ਜੂ। ਤੇ ਆਉਣ ਵਾਲੇ ਮੇਰੇ ਖਿਆਲ ਮਹੀਨੇ ਕੁ ਤੱਕ ਦਾ ਰਿਜ਼ਲਟ ਆ ਜੂ।
ਠੀਕ ਹੈ।
ਤੀਹ ਕੁੜੀਆਂ ਕਰਾਸ ਕਰਾਂਗੇ ਇਹ ਤੋਂ ਪਹਿਲਾਂ ਹੀ।
ਠੀਕ ਹੈ ਬਈ।
ਤੇ ਤਕਰੀਬਨ ਦੋ ਚਾਰ ਛੱਡ ਕੇ ਚੱਕ ਹੋਣੀਆਂ ਰਹਿੰਦੀਆਂ, ਬਾਕੀ ਸਾਰੀਆਂ ਕੁੜੀਆਂ।
ਠੀਕ ਹੈ ਬਈ।
ਤੇ ਕੋਈ ਕਿਸੇ ਨੂੰ ਆਪਾਂ ਘੋੜੀ ਵਾਲੇ ਨੂੰ ਕਦੇ ਇਹ ਨਹੀਂ ਕਿਹਾ ਇੱਕ ਜੰਪ ਲੈਣਾ ਜਾਂ ਦੇਵਾਂਗੇ ਜਾਂ ਦੋ। ਜੇ ਘੋੜੀ ਦੋ ਜੰਪ ਲੈਂਦੀ ਹੈ, ਦੋ ਲਵਾ ਲੇ ਅਗਲਾ, ਤਿੰਨ ਲੈਂਦੀ ਹੈ, ਤਿੰਨ ਲਵਾ ਲੇ, ਇੱਕ ਲੈਂਦੀ ਹੈ, ਇੱਕ ਲੈਂਦਾ ਤਾਂ ਇੱਕ ਲੈ ਲੇ।
ਤੇ ਬਈ ਹੁਣ ਫੀਸ ਕਿੰਨੀ ਹੈ ਦੀ?
ਇਹਦੀ ਫੀਸ ਆਪਾਂ ਇਕੱਤੀ ਹਜ਼ਾਰ ਰੁਪਏ ਰੱਖੀ ਜੀ।
ਠੀਕ ਆ।
ਬਾਕੀ ਮਾਨਤਾਨ ਮਾਰਾ ਸਾਰਾ ਕਰਨਾ ਹੀ ਪੈਂਦਾ ਲੋਕਾਂ ਹਾਂਜੀ, ਨੇੜੇ ਵਾਲੇ ਦੇ ਵੀ ਕਰ ਦਈਦਾ, ਦੂਰ ਵਾਲੇ ਦੇ ਵੀ ਕਰ ਦਈਦਾ।
ਹਾਂਜੀ, ਕਈ ਵਾਰੀ ਘੋੜੀ ਦੂਰੋਂ ਆ ਜੇ। ਠੀਕ ਹੈ ਬਈ। ਤੇ ਡਾਕਟਰ ਤਾਂ ਬਾਈ ਆਉਂਦੇ ਹੋਣੇ ਫਾਰਮ ਤੇ?
ਹਾਂ, ਡਾਕਟਰ ਫਾਰਮ ਤੇ ਵਧੀਆ ਡਾਕਟਰ ਆਉਂਦੇ ਜੀ ਆਪਣੇ ਕੋਲੇ।
ਠੀਕ ਹੈ ਬਈ।
ਚੰਗੇ ਡਾਕਟਰ, ਡਾਕਟਰ ਵਿਕਾਸ ਆ, ਸਕੈਨ ਕਰਦਾ ਪਿੱਛੋਂ ਵਾਲਾ, ਉਹ ਵੀ ਆਉਂਦਾ ਜੀ।
ਠੀਕ ਹੈ ਜੀ।
ਹੋਰ ਚੰਗੇ ਚੰਗੇ ਕਈ ਡਾਕਟਰ ਆਪਣੇ ਕੋਲੇ ਹੈਗੇ, ਆ ਜਾਂਦੇ ਜੀ।
ਠੀਕ ਹੈ ਬਈ।
ਤੇ
ਤੇ ਹੁਣ ਬੱਚੇ ਫਿਰ ਜਾਣੀ ਮਹੀਨੇ ਕੁ ਨੂੰ ਆ ਜਾਣਗੇ ਹੈ?
ਹਾਂ, ਇੱਕ ਮਹੀਨੇ ਨੂੰ ਇਹਦੇ ਬੱਚੇ ਆ
ਠੀਕ ਆ। ਤੇ ਇੱਕ ਬਾਈ ਫਿਰ ਮਗਰੇ ਸਾਣ ਹੋਰ ਤਿਆਰ ਕਰਨਾ ਹੈ?
ਹਾਂਜੀ ਹਾਂ, ਉਹ ਬੱਚਾ ਇੱਕ ਆਪਣੇ ਕੋਲ ਹੋਰ ਤਿਆਰ ਹੋਈ ਜਾਂਦਾ।
ਅੱਛਾ।
ਤੇ ਉਹ ਹਜੇ ਸਾਲ ਕੁ ਦਾ ਹੋ ਗਿਆ।
ਠੀਕ ਹੈ।
ਤੇ ਤੂੰ ਦੇਖੇ ਬਹੁਤ ਚੰਗਾ ਉਹ ਵੀ।
ਠੀਕ।
ਉਹ ਸਮੁੰਦਰ ਲਾਈਨ ਤੋਂ ਹਟ ਕੇ ਆ, ਉਹਦੇ ਵਿੱਚ ਹਾਂ ਕਿਤੇ ਵੀ ਨਹੀਂ, ਕਿਉਂਕਿ ਅੱਜ ਸਮੁੰਦਰ ਲਾਈਨ ਦੇ ਸਾਰੀਆਂ ਬ- ਮੰਨ ਲਓ ਆਪਣੀ ਮਾਰਕੀਟ 'ਚ ਬੱਚੇ ਬੱਚੀਆਂ ਹੋ ਗਏ।
ਪਾਸੇ ਆ। ਹੂੰ, ਬਸ਼ੇਰੀਆਂ ਫਿਰ ਪਾਸੇ ਘੋੜਾ ਕੰਮ ਹੀ ਕਰੂ।
ਹਾਂਜੀ, ਤੇ ਉਹ ਫਿਰ ਦੂਜਾ ਘੋੜਾ ਕੋਈ ਹੈ ਹੀ ਹਾਂਜੀ, ਇਨ ਬਰੀਡਿੰਗ ਜ਼ਿਆਦਾ ਹੁੰਦੀ ਹੈ।
ਨਹੀਂ, ਇਨ ਬਰੀਡਿੰਗ ਹੁੰਦੀ ਹੈ। ਹੂੰ ਹੂੰ
ਉਹਦੇ ਕਰਕੇ ਵੀ ਉਹ ਪਾਲਿਆ ਹੋਇਆ ਵੀ ਸਾਈਡ ਤੋਂ ਇਹ ਕਿਸੇ ਨੇ ਕ੍ਰਾਸ।
ਤੇ ਬਾਈ ਘੋੜੀ ਦੇ ਰੱਖਣ ਰੁੱਖਣ ਦਾ ਪ੍ਰਬੰਧ ਫੁੱਲ ਆ?
ਫੁੱਲ ਆ ਪ੍ਰਬੰਧ ਹੈਗਾ ਜੀ।
ਠੀਕ ਆ।
ਬੰਦਾ ਛੱਡ ਸਕਦਾ ਆਪਣੇ ਕੋਲ ਕੋਈ।
ਠੀਕ ਆ ਬਾਈ।
ਹਾਂਜੀ, ਹਾਂਜੀ।
ਰਿਜ਼ਲਟ ਦਸ ਪੰਦਰਾਂ ਦਿਨਾਂ ਨੂੰ ਆਜੂ ਹੈ?
ਹਾਂ, ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਆ ਜਾਊਗਾ ਜੀ।
ਠੀਕ ਆ।
ਵਾਹਿਗੁਰੂ ਕਿਰਪਾ ਕਰੇ, ਵਧੀਆ ਰਿਜ਼ਲਟ ਆਵੇ, ਤੁਹਾਨੂੰ ਸੱਦਾਂਗੇ।
ਠੀਕ ਹੈ ਬਾਈ।
ਤੁਸੀਂ
ਅੱਛਾ, ਤੀਹ ਘੋੜੀਆਂ ਬਾਈ ਜਾਣੀ ਫਿਰ ਇਹਨੇ ਗਿਆਰਾਂ ਕੁ ਮਹੀਨਿਆਂ ਚ ਕ੍ਰਾਸ ਕਰਤੀਆਂ?
ਹਾਂ, ਦਸ ਗਿਆਰਾਂ ਦਸ ਮਹੀਨੇ ਹੋਏ ਹੈ, ਗਿਆਰਾਂ ਤਾਂ ਹੋਈ ਨਹੀਂ। ਗਿਆਰਾਂ ਮਹੀਨੇ ਤਾਂ ਘੋੜੀ
ਹਾਂ, ਫਿਰ ਘੱਟ ਹੀ ਆ, ਸਾਢੇ ਕੁ ਦਸ ਮਹੀਨੇ, ਦਸ ਮਹੀਨੇ ਲਾ ਲਓ।
ਹਾਂਜੀ ਹਾਂਜੀ ਹਾਂ, ਦਸ ਕੁ ਮਹੀਨੇ ਹੋਏ ਆ।
ਹੂੰ ਤੇ ਦੋ ਦੰਦ ਆ ਬਾਈ ਹੁਣ?
ਇਹ ਦੋ ਦੰਦ ਚਾਲੂ ਆ, ਹਾਂਜੀ।
ਚਾਲੂ ਆ।
ਹਾਂਜੀ ਹਾਂਜੀ।
ਬਾਈ ਮਿੱਤਰੋ, ਇੱਕ ਗੱਲ ਦੱਸਦਾ, ਇਹ ਬਾਈ ਦੇ ਨਾਮ ਹੀ ਨਾ ਇੱਕ ਕਿਤਾਬ ਜਾਂਦਾ। ਬਾਈ ਨੇ ਬਹੁਤ ਸਾਹਣ ਘੋੜੇ ਚੰਗੇ ਬਸ਼ੇਰੇ ਪਾਲੇ ਆ ਤੇ ਬਾਕੀ ਬਾਈ ਬਹੁਤ ਚੰਗੀਆਂ ਵਛੇਰੀਆਂ ਨਾਮ ਵਰਕ ਬਾਈ ਨੇ ਪਾਲੀਆਂ ਤੇ ਗਾਂ ਚੰਗੇ ਬਰੀਡਰਾਂ ਨੂੰ ਬਹੁਤ ਚੰਗੇ ਰੇਟਾਂ ਤੇ ਗਈਆਂ। ਇੱਕ ਹੋਰ ਦੱਸਦਾ ਤੁਹਾਨੂੰ, ਕਈ ਇਹਦੇ ਕੋਲੇ ਬਈ ਇਹੋ ਜਿਹੀਆਂ ਘੋੜੀਆਂ ਵੀ ਖੜੀਆਂ ਜਿਨ੍ਹਾਂ ਦਾ ਬਈ ਸਾਹਮਣੇ ਚੈੱਕ ਰੱਖਤਾ ਸੀਗਾ, ਵੱਡੇ ਜਿਹੜੇ ਇਦੋਂ ਵੀ ਵੱਡੇ ਫਾਰਮ ਵਾਲੇ ਬੰਦੇ ਆ, ਵੀ ਕਹਿੰਦੇ ਸੀ ਚੈੱਕ ਭਰ ਲਾ ਤੇ ਗੱਲ ਕਰ ਬਈ ਆਹ ਵਛੇਰੀਆਂ ਦੇਣੀਆਂ, ਪਰ ਬਾਈ ਨੇ ਬਈ ਅੱਜ ਉਹ ਪਾਲੀ ਜਾਂਦਾ ਵਛੇਰੀਆਂ, ਉਹ ਵਿਕਾਊ ਨਹੀਂ ਕੀਤੀਆਂ। ਤੇ ਬਾਕੀ ਬਈ ਤੁਸੀਂ ਲਾਜ਼ਮੀ ਇੱਕ ਵਾਰੀ ਲਾਲ ਬਾਈ ਪਿੰਡ ਆ ਕੇ ਵਿਜ਼ਿਟ ਕਰਿਓ ਬਾਈ ਰਾਜਵੀਰ ਮਾਨ ਕੋਲੇ। ਵੈਸੇ ਇਹਨੂੰ ਲਾਲ ਬਾਈ ਵਾਲਾ ਰਾਜੇ ਨਾਂ ਤੇ ਮਸ਼ਹੂਰ ਆ, ਬਾਈ ਨੇ ਸਰਪੰਚੀ ਵੀ ਕਰੀ ਆ ਪਿੰਡ ਦੀ। ਬਸ਼ੇਰੇ ਦੇ ਇੱਕ ਵਾਰੀ ਬਾਈ ਲਾਜ਼ਮੀ ਦਰਸ਼ਨ ਕਰਿਓ। ਦੋ ਬਲੱਡ ਲੈਣਾ ਬਾਈ, ਨੂਰੇ ਬਾਕਰਪੁਰ ਵਾਲੇ ਤੇ ਸਮੁੰਦਰ ਵਾਲੀ ਬਲੱਡ ਲੈਣ। ਤੇ ਇੱਕ ਵਾਰੀ ਬਾਈ ਤੁਸੀਂ ਲਾਜ਼ਮੀ ਘੋੜੀ ਇੱਥੋਂ ਕ੍ਰਾਸ ਕਰਾਇਓ, ਠੀਕ ਆ, ਕਿਉਂਕਿ ਬੱਚਾ ਤੇ ਉਹ ਬਹੁਤ ਚੰਗਾ, ਬਹੁਤ ਮਜ਼ਬੂਤੀ ਦੇਊਗੀ। ਬਾਕੀ ਬਾਈ ਦਾ ਬਾਈ ਨੰਬਰ ਲਾਤਾ ਆਪਾਂ ਸਕਰੀਨ ਤੇ, ਤੇ ਵੀਡੀਓ ਬਾਈ ਸ਼ੇਅਰ ਕਰ ਦਿਓ। ਨਵੀਂ ਵੀਡੀਓ ਨਾਲ ਫੇਰ ਜਲਦੀ ਮਿਲਦੇ ਆਂ। ਸਤਿ ਸ਼੍ਰੀ ਅਕਾਲ ਜੀ।